ਸਹਾਰਾ ਲੈਣ ਲੱਗਿਆ ਹੰਕਾਰੀ ਨਾ ਹੋ ਜਾਈਂ, ਜ਼ਾਲਮ ਨਾ ਹੋ ਜਾਈਂ। ਜਿਸ ਤਰੀਕੇ ਨਾਲ ਸਾਧ ਸੰਗਤ ਜੀ ਭਗਵੰਤ ਮਾਨ ਸਰਕਾਰ ਤੇ ਪਹਿਲੀਆਂ ਸਰਕਾਰਾਂ ਸਾਡੇ ਵੀਰਾਂ ਤੇ, ਲੋਕਾਂ ਤੇ, ਸੰਗਤਾਂ ਤੇ ਜ਼ਾਲਮ ਬਣ ਕੇ ਤਸ਼ੱਦਦ ਕਰਦੇ ਰਹੀਆਂ, ਜਦੋਂ ਆਪਣੇ ਬਲ ਦੀ ਓਟ ਲੈਣੀ ਹੈ ਤੇ ਗੁਰ ਸੰਗਤ ਕੀਨੀ ਖਾਲਸਾ, ਸੱਚੇ ਪਾਤਸ਼ਾਹ ਨੇ ਸੰਗਤ ਨੂੰ ਵਡਿਆਈ ਦਿੱਤੀ। ਜਿਸ ਤਰੀਕੇ ਨਾਲ ਤੁਸੀਂ ਆਪ ਸਜੇ ਹੋ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੀ ਸੰਗਤ ਦੇ ਵਿੱਚੋਂ ਨਿਕਲੀ ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ 2 ਲੱਖ ਤੋਂ ਵੋਟ ਦੇ ਉੱਪਰ ਵੀ ਸੰਗਤ ਨੇ ਜਿਤਾਇਆ। ਸੋ ਮੈਂ ਸਮੂਹ ਹਲਕਾ ਫਤਿਹਗੜ੍ਹ ਚੂੜੀਆਂ ਦੀ ਸੰਗਤ ਦਾ ਧੰਨਵਾਦ ਕਰਦਾ, ਜਿਹੜਾ 150 ਗੱਡੀਆਂ ਦੇ ਜਥੇ ਨਾਲ ਤੇ ਪੂਰੇ ਜੋਸ਼ ਦੇ ਨਾਲ ਪੰਡਾਲ ਦੇ ਵਿੱਚ ਪਹੁੰਚੇ, ਤੇ ਵੀਰ ਬਚਿੱਤਰ ਸਿੰਘ ਤਰਸੀਕੇ ਦਾ ਵੀ ਧੰਨਵਾਦ ਕਰਦਾ, ਕਿਉਂਕਿ ਪਿੱਛੇ ਹੀ ਸਾਧ ਸੰਗਤ ਜੀ ਜ਼ੋਰ ਕਰਾਤਾ ਪੁਲਿਸ ਨੇ, ਨਾਕੇ ਲਾਏ ਸਠਿਆਲੇ ਤੋਂ, ਗਾਂਹ ਸੰਗਤ ਨੂੰ ਆਉਣ ਨਹੀਂ ਦਿੰਦੇ ਤੇ ਆਉਂਦੇ ਆਉਂਦਿਆਂ ਹੀ ਗਲਾ ਪੈ ਗਿਆ ਸਾਡਾ ਇੱਥੇ। ਸੋ ਅਸੀਂ ਸਾਰਿਆਂ ਬੇਨਤੀ ਕਰਨੀ ਆ ਗੁਰੂ ਤੇਗ ਬਹਾਦਰ ਜੀ ਅੱਗੇ, ਸੱਚੇ ਪਾਤਸ਼ਾਹ ਜਿਸ ਤਰੀਕੇ ਨਾਲ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਆਪ ਜੀ ਨੇ ਡੁੱਬਦਾ ਬੇੜਾ ਪਾਰ ਕੀਤਾ, ਉਸ ਤਰੀਕੇ ਨਾਲ ਸੱਚੇ ਪਾਤਸ਼ਾਹ ਮੋਢਾ ਦੇ ਕੇ ਪੰਜਾਬ ਦੀ ਡੁੱਬਦੀ ਜਵਾਨੀ ਨੂੰ ਵੀ ਪਾਰ ਕਰੋ। ਸੋ ਇੰਨਾ ਹੀ ਕਹਿੰਦਾ ਹੋਇਆ ਸਰਦਾਰ ਸਵਰਨ ਸਿੰਘ ਜੀ ਗੋਲਡਨ ਅਬਜ਼ਰਵਰ ਸਾਹਿਬ, ਜਿਨ੍ਹਾਂ ਦੀਆਂ ਵੀ ਬੜੀਆਂ ਵੱਡੀਆਂ ਸਹਿਯੋਗ ਦੇ ਨਾਲ ਵੱਡੇ ਜਥੇ ਆਏ, ਤੇ ਸਮੂਹ ਫਤਿਹਗੜ੍ਹ ਚੂੜੀਆਂ ਦੀ ਸਮੁੱਚੀ ਟੀਮ ਦਾ ਧੰਨਵਾਦ, ਜਿਨ੍ਹਾਂ ਨੇ ਬੜੇ ਹੀ ਸੰਜਮ ਤੇ ਜਾਬਤੇ ਨਾਲ ਇੱਥੇ ਸੰਗਤ ਨੂੰ ਪਹੁੰਚਾਇਆ। ਸੋ ਇੰਨਾ ਹੀ ਕਹਿੰਦਾ ਫਤਿਹ ਗਜਾਉਂਦਾ ਹਾਂ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਮੈਂ ਬੇਨਤੀ।